ਪੰਜ ਸਾਲਾਂ ਦੇ ਵਿੱਚ ਜਿਹੜੇ ਅਸੀਂ ਚੁਣ ਕੇ ਨੁਮਾਇੰਦੇ ਕੇਂਦਰ ਵਿੱਚ ਭੇਜਦੇ ਹਾਂ, ਨੇ ਆਪਣੇ ਤਾਂ ਜਿਹੜੇ ਮਾਣ ਭੱਤੇ ਨੇ ਉਹ ਵਧਾ ਲਏ ਗਏ, ਆਪਣੀਆਂ ਤਨਖਾਹਾਂ ਤਾਂ ਦੂਣੀਆਂ ਕਰ ਲਈਆਂ ਗਈਆਂ, ਪਰ ਮਾੜੀ ਗੱਲ ਹੈ ਕਿ ਜਿਹੜੀ ਆਸ਼ਾ ਵਰਕਰ ਨੇ ਉਹ ਤਾਂ ਇਨਸੈਂਟਿਵ ਦੇ ਉੱਤੇ ਕੰਮ ਕਰਦੀਆਂ ਨੇਗੀਆਂ।
ਐਮਪੀ ਜਿਹੜੇ ਹੈਗੇ ਨੇ ਸਾਡੇ ਜ਼ਿਲ੍ਹਿਆਂ ਦੇ, ਅਸੀਂ ਉਹਨਾਂ ਤੋਂ ਅੱਜ ਜਵਾਬ ਮੰਗ ਰੈਲੀ ਕੀਤੀ ਹੈ। ਤੱਕ ਉਹਨਾਂ ਨੇ ਪੰਜ ਸਾਲ ਦੇ ਬਜਟ ਵੀ ਪੇਸ਼ ਕੀਤਾ ਹੈ, ਸਾਡਾ ਬਜਟ 'ਚ ਵੀ ਐਤਕੀ ਕੁਝ ਨਹੀਂ ਆਇਆ। ਔਰ ਜੇ ਸਾਡੀ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਅਸੀਂ ਰੋਸ ਮਾਰਚ ਕਰਾਂਗੇ, ਸੜਕਾਂ ਤੇ ਆਵਾਂਗੇ ਔਰ ਪੈਦਲ ਮਾਰਚ ਜੋ ਵੀ ਕਰਾਂਗੇ, ਅਸੀਂ ਜ਼ਰੂਰ ਕਰਾਂਗੇ।
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ। ਜਿਹੜਾ ਇਹ ਅੱਜ ਦਾ ਸਾਡਾ ਮਸਲਾ ਹੈਗਾ, ਇਹ ਪਿਛਲੇ ਪੰਜ ਸਾਲਾਂ ਦੇ ਵਿੱਚ ਜਿਹੜੇ ਅਸੀਂ ਚੁਣ ਕੇ ਨੁਮਾਇੰਦੇ ਕੇਂਦਰ ਵਿੱਚ ਭੇਜਦੇ ਹਾਂ, ਉਹ ਇਸੇ ਲਈ ਭੇਜਦੇ ਹਾਂ ਕਿ ਉਹ ਸਾਡੇ ਜਿਹੜੇ ਦੁੱਖ ਤਕਲੀਫ ਨੇਗੇ ਉਹਨਾਂ ਨੂੰ ਸਾਡੀ ਆਵਾਜ਼ ਬਣ ਕੇ ਉਠਾਉਣਗੇ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਲੋਕਤੰਤਰ ਹੈਗਾ, ਤਾਂ ਲੋਕਤੰਤਰ ਦੇ ਵਿੱਚ ਲੋਕਾਂ ਦੁਆਰਾ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ ਲੋਕਾਂ ਦਾ ਹੱਕ ਲੈ ਕੇ ਉਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਸ ਨੂੰ ਸਰਕਾਰੀ ਪਾਲਿਸੀਆਂ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਨੇਗੇ। ਸੋ ਇਸ ਕਰਕੇ ਜਿਹੜੇ ਸਾਡੇ ਮਾਨਯੋਗ ਹਰਸਿਮਰਤ ਕੌਰ ਬਾਦਲ ਜੀ, ਜੋ ਕੇਂਦਰ ਵਿੱਚ ਮੰਤਰੀ ਵੀ ਰਹੇ ਨੇਗੇ, ਤਾਂ ਉਹਨਾਂ ਨੇ ਲਗਾਤਾਰ ਜਿਹੜਾ ਹੈਗਾ ਸੱਤਾ ਵਿੱਚ ਰਹਿਣ ਦੇ ਬਾਅਦ ਵੀ ਜਿਹੜੀਆਂ ਉਹ ਇੱਕ ਔਰਤ ਵੀ ਨੇਗੇ, ਔਰ ਅੱਜ ਸਾਡੇ ਹਿੰਦੁਸਤਾਨ ਦੇ ਵਿੱਚ ਅਠਾਈ ਲੱਖ ਜਿਹੜੀਆਂ ਆਂਗਨਵਾੜੀ ਵਰਕਰ ਹੈਲਪਰ ਨੇ ਕੰਮ ਕਰਦੀਆਂ ਨੇਗੀਆਂ, ਇੰਨੀਆਂ ਹੀ ਜਿਹੜੀਆਂ ਆਸ਼ਾ ਵਰਕਰ ਕੰਮ ਕਰਦੀਆਂ ਨੇ, ਮਿਡ ਡੇ ਮੀਲ ਵਰਕਰ ਕੰਮ ਕਰਦੀਆਂ ਨੇ, ਸਾਰੀਆਂ ਸਕੀਮ ਵਰਕਰ ਨੇਗੀਆਂ। ਔਰ ਇਹ ਜਿਹੜੇ ਸਾਰੇ ਸਕੀਮ ਵਰਕਰ ਨੇ ਨਿਗੂਣੇ ਜਿਹੇ ਮਾਣ ਭੱਤੇ ਵਿੱਚ ਕੰਮ ਕਰਦੇ ਨੇ, ਇਹਨਾਂ ਨੂੰ ਕੋਈ ਵੀ ਮਿਨੀਮਮ ਵੇਜ ਜਿਹੜਾ ਨਹੀਂ ਦਿੱਤਾ ਜਾਂਦਾ। ਔਰ ਇਹ ਇਹ ਹੋਰ ਵੀ ਮਾੜੀ ਗੱਲ ਹੈ ਕਿ ਜਿਹੜੀ ਆਸ਼ਾ ਵਰਕਰ ਨੇ ਉਹ ਤਾਂ ਇਨਸੈਂਟਿਵ ਦੇ ਉੱਤੇ ਕੰਮ ਕਰਦੀਆਂ ਨੇਗੀਆਂ, ਔਰ ਜਿਹੜੇ ਮਿਡ ਡੇ ਮੀਲ ਨੇਗੇ ਉਹ ਪ੍ਰਤੀ ਬੱਚੇ ਦੇ ਉੱਤੇ ਜਿਹੜੇ ਨੇਗੇ ਕੰਮ ਕਰਦੀਆਂ ਨੇਗੀਆਂ, ਉਹਨਾਂ ਦਾ ਕੋਈ ਵੀ ਬੱਝਵਾਂ ਜਿਹੜਾ ਹੈਗਾ ਮਾਣ ਭੱਤਾ ਨਹੀਂ ਸਰਕਾਰ ਨੇ ਰੱਖਿਆ ਹੋਇਆ ਹੈਗਾ। ਤਾਂ ਇਹਨਾਂ ਸਭ ਦੇ ਚੱਲਦੇ ਹੋਏ ਜਿਹੜੀ ਇਹ ਪੂਰੇ ਪੰਜ ਸਾਲ ਜਿਹੜੇ ਨੇਗੇ ਸੱਤਾ ਦੇ ਵਿੱਚ ਆਪਣਾ ਸੱਤਾ ਦਾ ਨਿੱਘ ਮਾਣਨ ਤੋਂ ਬਾਅਦ ਜਿਹੜੇ ਹੈਗੇ ਇਹਨਾਂ ਨੇ ਆਪਣੇ ਤਾਂ ਜਿਹੜੇ ਮਾਣ ਭੱਤੇ ਨੇ ਉਹ ਵਧਾ ਲਏ ਗਏ, ਆਪਣੀਆਂ ਤਨਖਾਹਾਂ ਤਾਂ ਦੂਣੀਆਂ ਕਰ ਲਈਆਂ ਗਈਆਂ, ਪਰ ਜਿਹੜੀ ਆਂਗਨਵਾੜੀ ਵਰਕਰ ਅੱਜ ਪੰਤਾਲੀ ਸੌ ਰੁਪਏ ਦੇ ਵਿੱਚ ਕੰਮ ਕਰ ਰਹੀ ਹੈ, ਜਿਹੜੀ ਹੈਲਪਰ ਸਾਢੇ ਬਾਈ ਸੌ ਰੁਪਈਆ ਕੇਂਦਰ ਸਰਕਾਰ ਉਸ ਨੂੰ ਦੇ ਰਹੀ ਹੈ, ਉਹਦੇ ਵਿੱਚ ਵੀ ਸੱਠ ਪ੍ਰਤੀਸ਼ਤ ਜਿਹੜਾ ਕੇਂਦਰ ਵੱਲੋਂ ਹੈ, ਚਾਲੀ ਪ੍ਰਤੀਸ਼ਤ ਸਟੇਟਾਂ ਵੱਲੋਂ ਹੈ, ਉਸ ਦੇ ਪ੍ਰਤੀ ਅੱਜ ਆਖਰੀ ਬਜਟ ਵੀ ਪੇਸ਼ ਹੋ ਗਿਆ, ਉਸ ਦੇ ਵਿੱਚ ਵੀ ਪੰਜ ਸਾਲਾਂ ਵਿੱਚ ਕੁਝ ਵੀ ਸੋਚਿਆ ਨਹੀਂ ਗਿਆ ਹੈਗਾ। ਅਸੀਂ ਉਸ ਦਾ ਜਵਾਬ ਮੰਗਣ ਦੇ ਲਈ ਅੱਜ ਇੱਥੇ ਪਹੁੰਚੇ ਹਾਂਗੇ। ਜਿਹੜੀਆਂ ਪਾਰਲੀਮੈਂਟ ਚੋਣਾਂ ਆ ਰਹੀਆਂ ਨੇਗੀਆਂ, ਅਸੀਂ ਜਿਹੜੀਆਂ ਪਾਰਲੀਮੈਂਟ ਚੋਣਾਂ ਦੇ ਵਿੱਚ ਜਿਹੜੀ ਅੱਜ ਦੀ ਮੌਕੇ ਦੀ ਸਰਕਾਰ ਹੈ ਉਸ ਦਾ ਜੋ ਰਵੱਈਆ ਰਿਹਾ ਹੈਗਾ ਉਹ ਲੋਕ ਮਾਰੂ ਰਵੱਈਆ ਰਿਹਾ ਹੈਗਾ, ਔਰ ਅਸੀਂ ਉਸ ਲੋਕ ਮਾਰੂ ਨੀਤੀਆਂ ਦੇ ਖਿਲਾਫ ਡਟ ਕੇ ਖੜੇ ਹੋਵਾਂਗੇ। ਅੱਜ ਦਾ ਜਿਹੜਾ ਪ੍ਰਦਰਸ਼ਨ ਹੈਗਾ, ਅੱਜ ਇੱਕ ਪੜਾਅ ਦੇ ਵਨ ਇੱਕ ਦਿਨ ਦੇ ਪੜਾਅ ਦੇ ਰੂਪ ਦੇ ਵਿੱਚ ਅਸੀਂ ਬਠਿੰਡਾ ਦੇ ਵਿੱਚ ਪਹੁੰਚੇ ਆਂਗੇ, ਤਾਂ ਕਿ ਜਿਹੜੀ ਬਠਿੰਡਾ ਕੰਸਟੀਚੁਐਂਸੀ ਹੈਗੀ ਉਸ ਦੇ ਵਿੱਚ ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕੀਏ ਕਿ ਤੁਸੀਂ ਦਿੱਲੀ ਦੇ ਵਿੱਚ ਬੈਠੇ ਹੋ ਪਰ ਬਿਠਾਇਆ ਕਿਸ ਨੇ ਹੈਗਾ, ਉਹਨਾਂ ਦਾ ਵੀ ਜਿਹੜੀ ਆਵਾਜ਼ ਹੈ ਤੁਸੀਂ ਉਠਾਓ। ਇਹ ਅੱਜ ਪੂਰਾ ਦਿਨ ਇੱਥੇ ਚੱਲੇਗਾ।
ਬਲਜੀਤ ਕੌਰ ਸੇਖਾ ਜੀ। ਇਹ ਜੀ ਮਤਲਬ ਇਹਨਾਂ ਨੇ ਨਾ ਮਤਲਬ ਜਦੋਂ ਆਉਂਦੇ ਆ, ਮਤਲਬ ਸਰਕਾਰ ਆਉਂਦੀ ਆ, ਉਦੋਂ ਸਾਡੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ। ਸਾਡੀਆਂ ਵਰਕਰਾਂ ਨੂੰ ਕਿਹਾ ਜਾਂਦਾ ਵੀ ਤੁਹਾਨੂੰ ਇਹ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ, ਪਰ ਬਾਅਦ ਦੇ ਵਿੱਚ ਇਹ ਇਹਨਾਂ ਨੇ ਮਤਲਬ ਕੁਛ ਵੀ ਨਹੀਂ ਕਰਿਆ। ਤੇ ਹੁਣ ਅਸੀਂ ਇੱਥੇ ਮਤਲਬ ਅੱਜ ਵਾਲੀ ਰੈਲੀ ਆ ਜਿਹੜੀ, ਇਹ ਜਵਾਬ ਮੰਗ ਪੜਾਓ ਆ ਇੱਕ ਦਿਨ ਦਾ ਸਾਡਾ, ਤੇ ਇਹਨਾਂ ਤੋਂ ਜਵਾਬ ਮੰਗਣਾ ਜਿੰਨੇ ਪਾਰਲੀਮੈਂਟ ਮਤਲਬ ਮੈਂਬਰ ਨੇ ਵੀ ਸਾਨੂੰ ਦੱਸੋ ਵੀ ਜਿਹੜੇ ਸਾਡੇ ਨਾਲ ਵਾਅਦੇ ਕਰੇ ਸੀ ਉਹ ਕਿਉਂ ਨਹੀਂ ਪੂਰੇ ਕੀਤੇ।
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਬਠਿੰਡਾ ਜ਼ਿਲ੍ਹਾ ਪ੍ਰਧਾਨ। ਤੇ ਅੱਜ ਸਾਡੇ ਇੱਥੇ ਸੱਤ ਜ਼ਿਲ੍ਹੇ ਇਕੱਠੇ ਹੋਏ ਆ ਵੀ ਅੱਜ ਅਸੀਂ ਸਰਕਾਰ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਐਮ ਐਮਪੀ ਜਿਹੜੇ ਹੈਗੇ ਨੇ ਸਾਡੇ ਜ਼ਿਲ੍ਹਿਆਂ ਦੇ, ਅਸੀਂ ਉਹਨਾਂ ਤੋਂ ਅੱਜ ਜਵਾਬ ਮੰਗ ਰੈਲੀ ਕੀਤੀ ਹੈ ਵੀ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਇੱਕ ਵੀ ਪੂਰਾ ਨਹੀਂ ਕੀਤਾ। ਅੱਜ ਉਹਨਾਂ ਤੋਂ ਜਵਾਬ ਮੰਗਦੇ ਵੀ ਤੁਸੀਂ ਆਂਗਨਵਾੜੀ ਵਾਲਿਆਂ ਵਾਸਤੇ ਕੀਤਾ ਕੀ ਹੈ। ਅੱਜ ਤੱਕ ਉਹਨਾਂ ਨੇ ਪੰਜ ਸਾਲ ਦੇ ਬਜਟ ਵੀ ਪੇਸ਼ ਕੀਤਾ ਹੈ, ਸਾਡਾ ਬਜਟ 'ਤੇ ਵੀ ਐਤਕੀ ਕੁਛ ਨਹੀਂ ਆਇਆ। ਇਸ ਕਰਕੇ ਅਸੀਂ ਇਸ ਸਰਕਾਰ ਦਾ ਬਹੁਤ ਵਿਰੋਧ ਕਰਦੇ ਹਾਂ। ਅਸੀਂ ਜਿੱਥੇ ਵੀ ਇਹਨਾਂ ਦੇ ਨੁਮਾਇੰਦੇ ਸਾਨੂੰ ਮਿਲਣਗੇ ਜਾਂ ਜਿੱਥੇ ਵੀ ਸਾਡੇ ਤੋਂ ਵੋਟ ਮੰਗਣ ਆਉਣਗੇ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਅਸੀਂ ਆਪਣੇ ਹੱਕਾਂ ਵਾਸਤੇ ਉਹਨਾਂ ਦਾ ਵਿਰੋਧ ਕਰਾਂਗੇ ਔਰ ਜੇ ਸਾਡੀ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਅਸੀਂ ਰੋਸ ਮਾਰਚ ਕਰਾਂਗੇ, ਸੜਕਾਂ ਤੇ ਆਵਾਂਗੇ ਔਰ ਪੈਦਲ ਮਾਰਚ ਜੋ ਵੀ ਕਰਾਂਗੇ ਅਸੀਂ ਜ਼ਰੂਰ ਕਰਾਂਗੇ। ਔਰ ਇੱਕ ਗੱਲ ਹੋਰ, ਜਿਹੜੇ ਬਠਿੰਡੇ ਦੇ ਸੈਂਟਰ ਗੌਰਮੈਂਟ ਤੋਂ ਸਾਨੂੰ ਜਿਹੜਾ ਮਾਣ ਭੱਤਾ ਦੇ ਰਹੀ ਆ ਉਹ ਵੀ ਬਹੁਤ ਘੱਟ ਹੈ, ਜਿਹਦੇ 'ਚ ਘਰ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ। ਜਿਹੜੀ ਪੰਜਾਬ ਸਰਕਾਰ ਹੈ ਬਠਿੰਡੇ ਜ਼ਿਲ੍ਹੇ ਦਾ, ਉਹ ਵੀ ਨਹੀਂ ਦਿੰਦੀ ਟਾਈਮ ਸਿਰ। ਅੱਜ ਹੁਣ ਸਾਨੂੰ ਗਿਆਰਾਂ ਮਹੀਨੇ ਹੋ ਗਏ ਜਿਹੜੇ ਪੰਜਾਬ ਸਰਕਾਰ ਨੇ ਵੀ ਸਾਨੂੰ ਮਾਣ ਭੱਤਾ ਨਹੀਂ ਦਿੱਤਾ ਆਂਗਨਵਾੜੀ ਵਾਲਿਆਂ ਦਾ। ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਸਾਡਾ ਮਾਣ ਭੱਤਾ ਟਾਈਮ ਤੇ ਦੇਵੇ ਜਿਹੜਾ ਹੈਗਾ। ਜਿਹੜੇ ਵਧਾਉਣ ਦੇ ਵਾਅਦੇ ਕੀਤੇ ਸੀ ਉਹ ਤਾਂ ਇਹਨਾਂ ਨੇ ਵਧਾਏ ਨਹੀਂ ਹੈਗੇ। ਵੀ ਅਸੀਂ ਉਮੀਦ ਇਹ ਕਰਕੇ ਵੋਟਾਂ ਪਾਈ ਸੀਗੀ ਵੀ ਇਹ ਸਾਡੇ ਆਂਗਨਵਾੜੀ ਵਾਲਿਆਂ ਵਾਸਤੇ ਕੁਝ ਸੋਚਣਗੇ, ਸਾਡਾ ਮਾਣ ਭੱਤਾ ਵਧਾਉਣਗੇ, ਲੇਕਿਨ ਸਰਕਾਰ ਨੇ ਐਸਾ ਕੁਝ ਨਹੀਂ ਕੀਤਾ। ਅਸੀਂ ਉਮੀਦ ਕਰਦੇ ਵੀ ਸਰਕਾਰ ਬਜਟ 'ਚ ਜਿਹੜਾ ਲੈਣਾ ਸੀ ਉਹ ਵੀ ਸਾਡਾ ਬਜਟ 'ਤੇ ਕੁਝ ਨਹੀਂ ਆਇਆ ਐਤਕੀ। ਇਸ ਕਰਕੇ ਅਸੀਂ ਇਸ ਸਰਕਾਰ ਦਾ ਵਿਰੋਧ ਕਰਦੇ ਹਾਂ।